ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਹੋਈ ਅਹਿਮ ਸੁਣਵਾਈ। ਹਾਈ ਕੋਰਟ ਨੇ ਕੱਲ੍ਹ ਤੱਕ ਮੁਲਤਵੀ ਕੀਤੀ ਗਈ ਸੁਣਵਾਈ, ਭਲਕੇ ਹਾਈ ਕੋਰਟ ਦੇ ਵਿੱਚ ਸੁਣਾਇਆ ਜਾ ਸਕਦਾ ਹੈ ਵੱਡਾ ਫੈਸਲਾ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਹੋਈ ਸੀ ਗ੍ਰਿਫਤਾਰੀ, ਵਿਜੀਲੈਂਸ ਨੇ ਮਾਮਲਾ ਕੀਤਾ ਸੀ ਦਰਜ ਤੇ ਇਸ ਵਕਤ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ। ਰੋਪੜ ਰੇਂਜ ਦੇ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਕੋਰਟ ਦੇ ਵਿੱਚ ਹੋਈ ਪੇਸ਼ੀ। ਰਿਮਾਂਡ ਖਤਮ ਹੋਣ ਮਗਰੋਂ ਚੰਡੀਗੜ੍ਹ ਦੀ ਸੀਬੀਆਈ ਕੋਰਟ ਦੇ ਵਿੱਚ ਕੀਤਾ ਗਿਆ ਪੇਸ਼। ਕੋਰਟ ਨੇ ਮੁਅੱਤਲ ਡੀਆਈਜੀ ਹਰਚਰਨ ਭੁੱਲਰ ਨੂੰ ਮੁੜ ਪੰਜ ਦਿਨਾਂ ਦੇ ਸੀਬੀਆਈ ਰਿਮਾਂਡ ਦੇ ਉੱਪਰ ਭੇਜਿਆ। ਸੀਬੀਆਈ ਵੱਲੋਂ ਰਿਮਾਂਡ ਵਧਾਉਣ ਦੀ ਕੀਤੀ ਗਈ ਸੀ ਮੰਗ। ਹਾਲਾਂਕਿ ਹਰਚਰਨ ਭੁੱਲਰ ਦੇ ਵਕੀਲ ਨੇ ਇਸ ਰਿਮਾਂਡ ਦੀ ਕੀਤਾ ਸੀ ਵਿਰੋਧ, ਕਿਹਾ ਸੀ ਕਿ ਸੀਬੀਆਈ ਨੇ ਗ੍ਰਿਫਤਾਰੀ ਗੈਰ ਕਾਨੂੰਨੀ ਕੀਤੀ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮਾਮਲੇ ਦੇ ਵਿੱਚ ਆਪ ਦੇ ਵਫਦ ਨੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਕੀਤੀ ਮੁਲਾਕਾਤ। ਮੁਲਾਕਾਤ ਤੋਂ ਬਾਅਦ ਬੋਲੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਇਸ ਫੈਸਲੇ ਨਾਲ ਸਿਰਫ ਪੀਯੂ ਹੀ ਨਹੀਂ, ਪੰਜਾਬ ਦੇ ਦੋ ਸੌ ਤੋਂ ਵੱਧ ਕਾਲਜ ਵੀ ਪ੍ਰਭਾਵਿਤ ਹੋਏ ਹਨ। ਲੱਖਾਂ ਵਿਦਿਆਰਥੀਆਂ ਦਾ ਇਸ ਫੈਸਲੇ ਤੇ ਅਸਰ ਪਿਆ। ਅਸੀਂ ਮਿਲ ਕੇ ਇਸ ਮਾਮਲੇ ਦੀ ਲੜਾਈ ਲੜਾਂਗੇ। ਐਨਆਰਆਈ ਜਗਮਨ ਸਮਰਾ ਦੀਆਂ ਵਧ ਗਈਆਂ ਮੁਸ਼ਕਲਾਂ। ਜਗਮਨ ਅਤੇ ਉਸਦੇ ਪੁੱਤ ਖਿਲਾਫ ਲੁੱਕਆਊਟ ਨੋਟਿਸ ਹੋਇਆ ਜਾਰੀ। ਲੁਧਿਆਣਾ ਦੇ ਸਾਈਬਰ ਸੈੱਲ ਥਾਣੇ ਨੇ ਜਾਰੀ ਕੀਤਾ ਲੁੱਕਆਊਟ ਨੋਟਿਸ। ਕ੍ਰਿਪਟੋ ਕਰੰਸੀ ਮਾਮਲੇ ਦੇ ਵਿੱਚ ਪੁਲਿਸ ਨੇ ਕੀਤੀ ਕਾਰਵਾਈ, ਸੂਤਰਾਂ ਹਵਾਲੇ ਤੋਂ ਅਹਿਮ ਖਬਰ ਆਈ ਸਾਹਮਣੇ। ਪੰਜਾਬ ਰਾਜ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਅੱਗੇ ਪੇਸ਼ ਨਹੀਂ ਹੋਏ ਰਾਜਾ ਵੜਿੰਗ। ਰਾਜਾ ਵੜਿੰਗ ਦੀ ਥਾਂ ਉਹਨਾਂ ਦੇ ਵਕੀਲ ਪੇਸ਼ ਹੋਏ। ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਗੜੀ ਅੱਗੇ ਰਾਜਾ ਵੜਿੰਗ ਦੇ ਵਕੀਲ ਨੇ ਰੱਖਿਆ ਉਹਨਾਂ ਦਾ ਪੱਖ। ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਰਾਜਾ ਵੜਿੰਗ ਹੋਣਗੇ ਪੇਸ਼, ਅਜਿਹਾ ਵਕੀਲ ਨੇ ਅੱਗੇ ਪੱਖ ਰੱਖਿਆ। ਜਸਵੀਰ ਸਿੰਘ ਗੜੀ ਨੇ ਮੰਗਿਆ ਅਥਾਰਟੀ ਲੈਟਰ। ਮਹਿੰਦਰ ਸਿੰਘ ਧੋਨੀ ਅਗਲੇ ਆਈਪੀਐਲ ਦੇ ਵਿੱਚ ਖੇਡਣਗੇ, ਹਾਲੇ ਨਹੀਂ ਲੈ ਰਹੇ ਰਿਟਾਇਰਮੈਂਟ। ਚੇਨਈ ਸੁਪਰ ਕਿੰਗਜ਼ ਦੇ ਸੀਈਓ ਨੇ ਕੀਤੀ ਪੁਸ਼ਟੀ, ਟੀਮ ਨੂੰ ਪੰਜ ਵਾਰ ਬਣਾ ਚੁੱਕੇ ਹਨ ਚੈਂਪੀਅਨ। ਚੌਥੇ ਟੀ ਟਵੰਟੀ ਮੁਕਾਬਲੇ ਦੇ ਵਿੱਚ ਭਾਰਤ ਨੇ ਆਸਟ੍ਰੇਲੀਆ ਨੂੰ ਅਠਤਾਲੀ ਦੌੜਾਂ ਦੇ ਨਾਲ ਹਰਾਇਆ। ਇੱਕ ਸੌ ਅਠਾਹਠ ਦੌੜਾਂ ਦੇ ਟੀਚੇ ਨਾਲ ਪਿੱਛੇ ਕਰਦਿਆਂ ਆਸਟ੍ਰੇਲੀਆ ਦੀ ਟੀਮ ਇੱਕ ਸੌ ਉੱਨੀ ਦੌੜਾਂ ਤੇ ਹੋਈ ਆਲ ਆਊਟ। ਮਿਚੇਨ ਮਾਰਸ਼ ਨੇ ਸਭ ਤੋਂ ਵੱਧ ਤੀਹ ਦੌੜਾਂ ਬਣਾਈਆਂ। ਵਾਸ਼ਿੰਗਟਨ ਸੁੰਦਰ ਨੇ ਤਿੰਨ, ਅਕਸ਼ਰ ਪਟੇਲ, ਸ਼ਿਵਮ ਦੁਬੇ ਨੇ ਦੋ ਦੋ ਵਿਕਟਾਂ ਹਾਸਲ ਕੀਤੀਆਂ। ਪੰਜ ਮੈਚਾਂ ਦੀ ਲੜੀ ਦੇ ਵਿੱਚ ਭਾਰਤ ਦੋ ਇੱਕ ਨਾਲ ਅੱਗੇ। ਕਬੱਡੀ ਜਗਤ ਤੋਂ ਆਈ ਮੰਦਭਾਗੀ ਖਬਰ, ਸੀਨੀਅਰ ਕਬੱਡੀ ਖਿਡਾਰੀ ਜੀਤ ਕੋਟਲੀ ਦਾ ਹੋਇਆ ਦੇਹਾਂਤ। ਗੁਰਦਿਆਂ ਦੀ ਬਿਮਾਰੀ ਤੋਂ ਸੀ ਪੀੜਤ, ਚਾਰ ਭੈਣਾਂ ਦਾ ਇਕਲੌਤਾ ਭਰਾ ਤੇ ਦੋ ਮਾਸੂਮਾਂ ਦਾ ਪਿਤਾ ਸੀ। ਵਿਦੇਸ਼ ਦੇ ਵਿੱਚ ਕਬੱਡੀ ਖੇਡਣ ਦਾ ਸੁਪਨਾ ਰਹਿ ਗਿਆ ਅਧੂਰਾ। ਪੰਜਾਬ ਰੋਡਵੇਜ਼ ਮੁਲਾਜ਼ਮ ਦੀ ਮੌਤ ਦਾ ਮਾਮਲਾ ਭਖਿਆ। ਰੋਸ ਵਜੋਂ ਸੂਬੇ ਭਰ ਦੇ ਸਾਰੇ ਪੰਜਾਬ ਰੋਡਵੇਜ਼ ਦੇ ਡਿਪੂਆਂ ਨੂੰ ਬੰਦ ਕਰਨ ਦਾ ਕੀਤਾ ਐਲਾਨ। ਮੁਲਾਜ਼ਮਾਂ ਨੇ ਸੜਕਾਂ ਤੇ ਆਉਣ ਦੀ ਦਿੱਤੀ ਚੇਤਾਵਨੀ। ਪਰਿਵਾਰ ਨੂੰ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਅਤੇ ਪਤਨੀ ਨੂੰ ਨੌਕਰੀ ਦੀ ਮੰਗ। ਮ੍ਰਿਤਕ ਦੇ ਪਰਿਵਾਰ ਨੂੰ ਬਣਦਾ ਹੱਕ ਦਿੱਤਾ ਜਾਵੇ, ਨਹੀਂ ਤਾਂ ਵੱਡਾ ਸੰਘਰਸ਼ ਕਰਾਂਗੇ। ਪੰਜਾਬ ਰੋਡਵੇਜ਼ ਦੇ ਆਗੂਆਂ ਨੇ ਕੀਤਾ ਅਜਿਹਾ ਐਲਾਨ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵਿਦਿਆਰਥੀ ਨੇ ਪ੍ਰੋਫੈਸਰ ਤੇ ਕੀਤਾ ਹਮਲਾ, ਮੇਜ਼ ਮਾਰ ਕੇ ਸਿਰ ਪਾੜਿਆ। ਪ੍ਰੋਫੈਸਰ ਦੇ ਸਿਰ ਦੇ ਵਿੱਚ ਲੱਗੀਆਂ ਗੰਭੀਰ ਸੱਟਾਂ, ਰਜਿੰਦਰਾ ਹਸਪਤਾਲ ਦੇ ਵਿੱਚ ਕਰਵਾਇਆ ਦਾਖਲ। ਐਮਐਸਟੀ ਦਾ ਪੇਪਰ ਦੇਣ ਲਈ ਦੇਰ ਤੇ ਪਹੁੰਚਿਆ ਸੀ ਵਿਦਿਆਰਥੀ, ਪਰ ਕਲਾਸ 'ਚ ਨਾ ਬਿਠਾਉਣ ਦੇ ਉੱਪਰ ਵਿਦਿਆਰਥੀ ਨੂੰ ਆਇਆ ਗੁੱਸਾ, ਸਿਰ ਪਾੜਨ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਹੋਇਆ ਫਰਾਰ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।